ਦੇ ਦਿਓ ਜਵਾਬ ਸਾਰੇ। ਚਲੋ, ਮਸੀਹ ਦੀ ਤੇ ਜੈ ਹੀ ਆ। ਤੁਹਾਡਾ ਹਿਸਾਬ ਕਿਤਾਬ ਇਹਨੇ ਭਲਾ ਹੀ। ਸੋ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਸਿੱਖਦੇ ਹਾਂ। ਕ੍ਰਿਸਚੀਅਨਿਟੀ ਵਿੱਚ, ਮਸੀਹਤ ਵਿੱਚ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਗਿਣੀ ਜਾਂਦੀ ਹੈ ਕਿ ਪਰਮੇਸ਼ਰ ਦੇ ਵਚਨਾਂ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ, ਪਵਿੱਤਰ ਬਾਈਬਲ ਨੂੰ ਸਿਖਾਇਆ ਜਾਂਦਾ ਹੈ ਤਾਂ ਕਿ ਪਵਿੱਤਰ ਬਾਈਬਲ ਦੇ ਦੁਆਰਾ ਸਭ ਲੋਕ ਜਿਹੜੇ ਆਸ਼ੀਰਵਾਦ ਪਾਉਣ। ਤੁਸੀਂ ਦੇਖਦੇ ਹੋ, ਮੈਂ ਮਤਲਬ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪ੍ਰਚਾਰ ਕਰਦਾ, ਪ੍ਰਭੂ ਦੇ ਵਚਨਾਂ ਦੇ ਉੱਤੇ ਜ਼ਿਆਦਾ ਮੈਂ ਸਿਖਾਉਣਾ ਪਸੰਦ ਕਰਦਾ ਵਾਂ ਕਿ ਜੋ ਵਚਨ ਨੂੰ ਪੜ੍ਹੋ, ਵਚਨਾਂ ਦੇ ਅਨੁਸਾਰ ਜ਼ਿੰਦਗੀ ਬਸਰ ਕਰੋ। ਇਹੀ ਕੰਮ ਪ੍ਰਭੂ ਯੀਸ਼ੂ ਮਸੀਹ ਕਰਨ ਆਏ। ਪ੍ਰਭੂ ਯੀਸ਼ੂ ਮਸੀਹ ਦੀ ਲਾਈਫ ਨੂੰ ਧਿਆਨ ਨਾਲ ਵੇਖ ਲਓ ਤੁਸੀਂ। ਹਾਲੇਲੂਇਆ। ਧਿਆਨ ਨਾਲ ਉਹਨਾਂ ਦੇ ਜੀਵਨ ਨੂੰ ਦੇਖ ਲਓ। ਇਹ ਕੰਮ ਉਹ ਬੜਾ ਖਾਸ ਕਰਨ ਆਏ ਔਰ ਉਹਨਾਂ ਨੇ ਇਹ ਗੱਲ ਬੋਲੀ ਵੀ ਕਿ ਮੈਂ ਖੰਡਨ ਨਹੀਂ ਕਰਨ ਆਇਆ, ਮੈਂ ਪੂਰਾ ਕਰਨ ਆਇਆ, ਮੈਂ ਠੀਕ ਕਰਨ ਆਇਆ, ਘਟਾਉਣ ਨਹੀਂ ਆਇਆ, ਮੈਂ ਉਹਨੂੰ ਹੋਰ ਵਧੀਆ, ਉਹਦੇ ਵਿੱਚ ਹੋਰ ਐਡ ਕਰਨ ਆਇਆ। ਹਾਲੇਲੂਇਆ। ਮੈਂ ਉਹਨੂੰ ਰੱਦ ਨਹੀਂ ਕੁਝ ਵੀ ਕਰਦਾ, ਬਲਕਿ ਮੈਂ ਹੋਰ ਸ਼ਾਰਪ ਕਰ ਦਾਂਗਾ, ਹੋਰ ਵਧੀਆ ਕਰ ਦਾਂਗਾ। ਉਹਨੇ ਕੀਤਾ। ਯਾਦ ਰੱਖਣਾ ਇਸ ਗੱਲ ਨੂੰ। ਸੋ ਮਹਾਨ ਪ੍ਰਭੂ ਪਰਮੇਸ਼ਵਰ ਚਾਹੁੰਦੇ ਨੇ ਕਿ ਅਸੀਂ ਜਿਹੜੀ ਉਸਨੇ ਸਾਨੂੰ ਇਹ ਵਚਨ ਦਿੱਤਾ ਹੈ, ਉਸ ਵਚਨ ਦੇ ਅਨੁਸਾਰ ਆਪਣਾ ਜੀਵਨ ਬਸਰ ਕਰੀਏ, ਇਸ ਵਚਨ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਿਤਾਈਏ, ਇਸ ਵਚਨ ਦੇ ਅਨੁਸਾਰ ਜ਼ਿੰਦਗੀ ਜੀਏ। ਤੇ ਫਿਰ ਤੁਸੀਂ, ਪਰਮੇਸ਼ਰ ਤੁਹਾਡੇ ਨਾਲ ਰਹੇਗਾ ਤੇ ਤੁਸੀਂ ਬਰਕਤਾਂ ਵਾਲਾ ਜੀਵਨ ਜਿਹੜਾ ਪ੍ਰਾਪਤ ਕਰੋਗੇ, ਤੁਸੀਂ ਸਮਰਥੀ ਜੀਵਨ ਪ੍ਰਾਪਤ ਕਰੋਗੇ ਔਰ ਤੁਹਾਨੂੰ ਕਿਸੇ ਚੰਗੀ ਵਸਤੂ ਦੀ ਕਮੀ ਨਹੀਂ ਆਏਗੀ ਜੇ ਤੁਸੀਂ ਬਾਈਬਲ ਨੂੰ ਪੜ੍ਹ ਕੇ ਇਹਦੇ ਅਨੁਸਾਰ ਆਪਣੇ ਜੀਵਨ ਨੂੰ ਬਸਰ ਕਰਦੇ ਹੋ। ਪਰ ਜੇ ਤੁਸੀਂ ਆਪਣੇ ਜੀਵਨ ਕਾਲ 'ਚ ਚੱਲਦਿਆਂ ਚੱਲਦਿਆਂ, ਬਾਈਬਲ ਨੂੰ ਪੜ੍ਹਦਿਆਂ ਪੜ੍ਹਦਿਆਂ ਜੇ ਤੁਸੀਂ ਇਹ ਤੋਂ ਉਲਟ ਚੱਲਦੇ ਹੋ ਤੇ ਸ਼ਾਇਦ ਤੁਹਾਨੂੰ ਕਿਤੇ ਠੋਕਰ ਖਾਣੀ ਪੈ ਜਾਵੇ ਜਾਂ ਕਿਸੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਜਾਵੇ। ਉਹਦੇ ਲਈ ਰੋਵੋ ਤੇ ਕੁਰਲਾਓ ਨਾ, ਬਲਕਿ ਫਿਰ ਉੱਠ ਖੜੇ ਹੋਵੋ ਤੇ ਖੁਦਾ ਦੀ ਮਹਿਮਾ ਦੇ ਲਈ ਉਹਦੇ ਵਚਨਾਂ ਉੱਤੇ ਚੱਲਣ ਵਾਲੇ ਹੋ ਜਾਓ। ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ ਹਾਲੇਲੂਇਆ। ਪਰ ਇਸ ਵਚਨ ਨੂੰ ਲੈ ਕੇ ਸੰਸਾਰ ਦੇ ਵਿੱਚ ਢੇਰਾਂ ਲੋਕ ਜਿਹੜੇ ਨੇ, ਉਹਨਾਂ ਨੇ ਜਿਹੜਾ ਉਲਟ ਪੁਲਟ ਸਾਰਾ ਕਰ ਦਿੱਤਾ ਸਿਸਟਮ। ਉਹਨਾਂ ਨੇ ਵਚਨ ਨੂੰ ਥੋੜਾ ਗੜਬੜ ਕਰ ਦਿੱਤਾ, ਵਚਨ ਨੂੰ ਸਮਝਣ ਵਿੱਚ, ਸਮਝਾਉਣ ਵਿੱਚ ਥੋੜਾ ਗੜਬੜ ਆ ਗਈ ਆ। ਕਲੀਸਿਆਵਾਂ ਦੇ ਵਿੱਚ ਇਸ ਤਰ੍ਹਾਂ ਥੋੜਾ ਕੰਮ ਚੱਲ ਰਿਹਾ, ਉਹਦੇ ਕਰਕੇ ਥੋੜਾ ਨੁਕਸਾਨ ਹੋ ਰਿਹਾ ਕਲੀਸਿਆਵਾਂ ਦਾ। ਉਸੇ ਕਰਕੇ ਕਲੀਸਿਆ ਵੱਧਦੀ ਫੁੱਲਦੀ ਨਹੀਂ ਪਈ, ਕਲੀਸਿਆ ਜਿਹੜੀ ਤਰੱਕੀ ਨਹੀਂ ਕਰਦੀ ਪਈ। ਜਿਹੜੀ ਪੈਲੀ ਆ, ਉਹਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਉਹ ਬੀਜ ਜਿਹੜਾ ਉਹ ਪੁੰਗਰਦਾ ਨਹੀਂ ਪਿਆ ਅੱਛੀ ਤਰ੍ਹਾਂ ਦੇ ਨਾਲ, ਜੜ ਨਹੀਂ ਫੜਦਾ ਪਿਆ ਉਹਨਾਂ ਦੇ ਵਿੱਚ ਔਰ ਪੂਰੀ ਤਰ੍ਹਾਂ ਦੇ ਨਾਲ ਉਹ ਪ੍ਰਫੁੱਲਿਤ ਨਹੀਂ ਹੁੰਦੇ ਪਏ।
ਪ੍ਰਭੂ ਚਾਹੁੰਦੇ ਨੇ, ਉਹ ਬਾਰ-ਬਾਰ ਉਹਨਾਂ ਨੇ ਵਚਨਾਂ ਨੂੰ ਲੈ ਕੇ ਹੀ ਸਿਖਾਇਆ, ਵਚਨਾਂ ਨੂੰ ਲੈ ਕੇ ਬੋਲਿਆ, ਉਹਨਾਂ ਨੇ ਵਚਨਾਂ ਨੂੰ ਲੈ ਕੇ ਦੱਸਿਆ ਕਿ ਤੁਸੀਂ ਉਸੇ ਦੇ ਦੁਆਰਾ ਤੁਸੀਂ ਆਸ਼ੀਰਵਾਦ ਪਾਓ। ਦੇਖੋ, ਨਾ ਮੈਂ ਕਿਸੇ ਡਿਨੋਮੀਨੇਸ਼ਨ ਨੂੰ ਮਾੜਾ ਕਹਿਣਾ, ਨਾ ਮੈਂ ਕਿਸੇ ਪਾਸਟਰ ਨੂੰ ਮਾੜਾ ਕਹਿਣਾ। ਮੈਂ ਕਹਿੰਦਾ ਕੋਈ ਵੀ ਆ, ਪਰਮੇਸ਼ਰ ਦੇ ਵਚਨ ਨੂੰ
ਠੀਕ ਰੀਤੀ ਦੇ ਨਾਲ ਉਸ ਨੂੰ ਸਿਖਾਵੇ ਤੇ ਸੁਣਨ ਵਾਲੇ ਉਸ ਨੂੰ ਠੀਕ ਰੀਤੀ ਨਾਲ ਸੁਣਨ ਤੇ ਪਰਮੇਸ਼ਰ ਦੀ ਦੇਹ ਉਸਰਦੀ ਜਾਏ।
ਹਾਲੇਲੂਇਆ। ਜਿਹੜਾ ਵਚਨ ਦੇਹਧਾਰੀ ਹੋਇਆ, ਉਹਦੀ ਦੇਹ ਜਿਹੜੀ ਉਸਰਦੀ ਜਾਏ। ਜੇ ਉਹ ਸਾਰਾ ਕੰਮ ਠੀਕ ਰੀਤੀ ਨਾਲ ਹੋਏਗਾ ਤੇ ਜੇ ਤੁਸੀਂ ਆਤਮਿਕ ਵਚਨ ਦੀ ਰੋਟੀ ਖਾਓਗੇ ਤਾਂ ਤੁਸੀਂ ਆਤਮਿਕ ਰੀਤੀ ਨਾਲ ਵਧੋਗੇ।
ਤੁਸੀਂ ਆਤਮਿਕ ਰੀਤੀ ਨਾਲ ਵਧੋਗੇ। ਸੰਸਾਰਿਕ ਰੋਟੀ ਖਾਂਦੇ ਹੋ, ਤੁਸੀਂ ਸੰਸਾਰਿਕ ਰੀਤੀ ਨਾਲ ਵਧਦੇ ਹੋ। ਸੰਸਾਰਿਕ ਰੋਟੀ ਤੁਸੀਂ ਖਾਂਦੇ ਹੋ ਨਾ, ਤੇ ਤੁਸੀਂ ਸੰਸਾਰਿਕ ਰੀਤੀ ਨਾਲ ਆਤਮਿਕ ਰੋਟੀ ਖਾਓਗੇ, ਤੁਸੀਂ ਆਤਮਿਕ ਰੀਤੀ ਨਾਲ, ਬੋਲੋ ਹਾਲੇਲੂਇਆ।
ਵਧਦੇ ਹੋ। ਬੋਲ ਦਿਓ ਹਾਲੇਲੂਇਆ। ਹੁਣ ਭੱਠੀ ਗਰਮ ਹੋਣ ਲੱਗੀ ਜੇ।
ਹੁਣ ਝਾੜੀ ਨੂੰ ਅੱਗ ਲੱਗਣ ਲੱਗੀ, ਹੁਣ ਵੇਖੋ ਕੀ ਬਣਦਾ ਜੀ ਫਿਰ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ, ਯਿਸੂ ਮਸੀਹ ਕੇ ਨਾਮ ਕੀ।
ਉਹ ਗੁਬਾਰੇ ਫਟਣ ਲੱਗ ਪਏ, ਦੇਖ ਲਓ।
ਜਦੋਂ ਦੁਨਿਆਵੀ ਰੋਟੀ ਖਾਂਦੇ ਹੋ, ਤੁਹਾਡਾ ਦੁਨਿਆਵੀ ਸਰੀਰ ਵੱਧਦਾ ਹੈ। ਆਤਮਿਕ ਰੋਟੀ ਖਾਂਦੇ ਹੋ, ਤੁਸੀਂ ਆਤਮਾ ਵਿੱਚ ਵੱਧਦੇ ਹੋ। ਮਸੀਹ ਦੀ ਦੇਹੀ ਉਸਰਦੀ ਆ, ਤੁਹਾਨੂੰ ਆਤਮਾ 'ਚ ਵਰਦਾਨ ਮਿਲਦੇ ਨੇ। ਤੁਸੀਂ ਆਤਮਿਕ ਰੀਤੀ ਨਾਲ ਚੰਗੀ ਚੰਗੀ ਚੀਜ਼ਾਂ ਪ੍ਰਾਪਤ ਕਰਦੇ ਹੋ। ਮੰਨ ਲਓ ਦੁਨਿਆਵੀ ਰੋਟੀ ਵੀ ਖਾਂਦੇ ਖਾਂਦਿਆਂ ਉਹਦੇ ਵਿੱਚ ਵੀ ਮਿਲਾਵਟਾਂ ਆਉਂਦੀਆਂ ਨੇ ਨਾ। ਦੁਨਿਆਵੀ ਰੋਟੀ ਖਾਂਦੇ ਤਾਂ ਉਹਦੇ 'ਚ ਵੀ ਮਿਲਾਵਟ ਵਾਲਾ ਫੂਡ ਚੱਲਦਾ ਹੀ ਪਿਆ ਨਾ। ਬਹੁਤ ਜ਼ਿਆਦਾ ਆਇਲ ਖਾਓਗੇ ਤੇ ਨੁਕਸਾਨ ਹੋਏਗਾ, ਤੁਸੀਂ ਜਾਣਦੇ ਹੋ, ਤੁਸੀਂ ਚੰਗੀ ਤਰ੍ਹਾਂ ਵੇਖ ਹੀ ਸਕਦੇ ਹੋ,
ਹੈਨਾ?
ਘੱਟ ਵੱਧ ਖਾਓਗੇ, ਟਾਈਮ ਤੋਂ ਉਲਟ ਪੁਲਟ ਖਾਓਗੇ, ਚਰਬੀ ਵਾਲੀ ਚੀਜ਼ਾਂ ਜ਼ਿਆਦਾ ਖਾਓਗੇ, ਨਮਕ ਖੰਡ ਦੀ ਮਾਤਰਾ ਜ਼ਿਆਦਾ ਖਾਓਗੇ, ਮਿਲਾਵਟੀ ਚੀਜ਼ਾਂ ਜ਼ਿਆਦਾ ਖਾਓਗੇ
ਤਾਂ ਨੁਕਸਾਨ ਆ। ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਹਲਵਾਈ ਲੋਕਾਂ ਨੇ ਇਹੋ ਜਿਹੇ ਕੈਮੀਕਲ ਰੱਖੇ ਨੇ ਜਿਹੜੀ ਤੁਹਾਡੀ ਦਾਲ ਨੂੰ
ਜਿਹੜੀ 4 ਘੰਟੇ 'ਚ, 5 ਘੰਟੇ 'ਚ ਗਲਣੀ, ਉਹ 1 ਘੰਟੇ 'ਚ ਗਲਾ ਸਕਦੇ ਆ।
ਥੋੜਾ ਜਿਹਾ ਕੈਮੀਕਲ ਸੁੱਟ ਕੇ ਸੁੱਟਦੇ ਆ, ਥੋੜਾ ਜਿਹਾ ਸੁੱਟਦੇ ਆ, ਚੋਰੀ ਚੋਰੀ ਲਾਉਂਦੇ, ਘਰਦਿਆਂ ਨੂੰ ਪਤਾ ਨਹੀਂ। ਬੜਾ ਖਤਰਨਾਕ ਕੈਮੀਕਲ ਨੇ ਉਹ, ਬਹੁਤ ਸਾਰੇ ਕੈਮੀਕਲ ਨੇ, ਬਹੁਤ ਸਾਰੇ ਸੋਡੇ ਆ ਜਿਹੜੇ ਉਹ ਲਾ ਦਿੰਦੇ ਆ। ਮਿੱਠਾ ਸੋਡਾ ਬਸ ਚੁਟਕੀ ਲਾਉਣ ਦੀ ਲੋੜ ਆ, ਚਣੇ ਫੁਰ, ਤੇ ਜੇ ਕਿਤੇ ਦੋ ਚਮਚੇ ਲੱਗ ਜਾਣ ਤੇ
ਤੁਸੀਂ ਫੁਰ ਹੋ ਜਾਣਾ, ਫਿਰ ਬਾਥਰੂਮ 'ਚੋਂ ਬਾਹਰ ਹੀ ਨਹੀਂ ਆਉਣਾ।
ਮਤਲਬ ਇਹੋ ਜਿਹੇ ਕੈਮੀਕਲ ਨੇ ਉਹ।
ਜੇ ਤੁਸੀਂ ਆਪਣੇ ਛੋਟੇ ਜਿਹੇ ਬੱਚੇ ਨੂੰ, ਨਿੱਕੇ ਜਿਹੇ ਬੱਚੇ ਨੂੰ,
ਆਪਣਾ ਕੀ ਆਪਣਾ ਨਿੱਕਾ ਟਿੰਡੂ ਸ਼ੈਰਵਿਨ ਨੂੰ ਤੁਸੀਂ ਐ ਮੀਟ ਚਬਾਓ ਤੇ ਉਹਦੇ ਦੰਦ ਹੀ ਨਹੀਂ ਉਹਦੇ,
ਬਰਗਰ ਖਵਾਓ ਤੇ
ਗੜਬੜ ਹੋ ਜਾਏਗੀ ਨਾ।
ਮਤਲਬ ਜੇ ਤੁਸੀਂ ਫਾਸਟ ਫੂਡ ਜ਼ਿਆਦਾ ਖਾਈ ਜਾਓ ਤਾਂ ਤੁਸੀਂ ਗੱਟੂ ਬਣਨਾ ਹੀ ਬਣਨਾ ਵਾ, ਫਿਰ ਮੈਨੂੰ ਨਹੀਂ ਕਿਹੋ। ਤੁਸੀਂ ਫਾਸਟ ਫੂਡ ਖਾਈ ਜਾਓ, ਨੂਡਲ ਖਾਈ ਜਾਓ, ਬਰਗਰ ਖਾਈ ਜਾਓ, ਇਹੋ ਜਿਹੀ ਚੀਜ਼ਾਂ ਖਾਈ ਜਾਓ, ਤੁਸੀਂ ਆਪਣੇ ਸਰੀਰ ਦਾ ਨੁਕਸਾਨ ਕਰੋਗੇ। ਤੁਹਾਡੇ ਖਾਣ ਵਾਲੇ ਦੁਨਿਆਵੀ ਭੋਜਨ ਦੇ ਵਿੱਚ ਗਲਤ ਭੋਜਨ ਵੀ ਨੇ, ਉਹਦੇ 'ਚ ਮਿਲਾਵਟਾਂ ਨੇ ਜਿਹੜੀਆਂ ਤੁਹਾਡੀ ਨੁਕਸਾਨ ਕਰ ਸਕਦੀਆਂ ਨੇ। ਆਤਮਿਕ ਰੋਟੀ, ਪਰਮੇਸ਼ਰ ਦਾ ਵਚਨ ਠੀਕ ਰੀਤੀ ਨਾਲ ਜੇ ਤੁਸੀਂ ਨਾ ਖਾਧਾ, ਆਤਮਿਕ ਤਰੀਕੇ ਨਾਲ ਨਾ ਖਾਧਾ, ਮਿਲਾਵਟ ਵਾਲਾ ਖਾਧਾ ਬਰਗਰ ਪੀਜ਼ਿਆਂ ਦੀ ਤਰ੍ਹਾਂ, ਤੇ ਫਿਰ ਤੁਹਾਡਾ ਆਤਮਿਕ ਜਿਹੜਾ ਜੀਵਨ ਆ ਉਹ ਵਧੇਗਾ ਨਹੀਂ, ਤਰੱਕੀ ਨਹੀਂ ਕਰੇਗਾ, ਆਤਮਿਕ ਦੇਹ ਨਹੀਂ ਉਸਰੇਗੀ, ਫਿਰ ਨਿੱਕੇ ਹੀ ਰਹਿ ਜਾਣਾ, ਗਿੱਠ ਮੁੱਠੀਏ ਜੀ, ਦੇਹ ਨਹੀਂ ਵਧਣੀ, ਸਰੀਰ ਨਹੀਂ ਵਧਣਾ ਆਤਮਿਕ। ਮੈਂ ਦੁਨਿਆਵੀ ਸਰੀਰ ਦੀ ਗੱਲ ਨਹੀਂ ਕਰਦਾ, ਆਤਮਿਕ ਸਰੀਰ ਨਹੀਂ ਵਧਣਾ ਤੁਹਾਡਾ। ਤੇ ਮੈਨੂੰ ਤਾਂ ਲੱਗਦਾ ਵੀ ਇਸ ਤਰ੍ਹਾਂ ਹੀ ਚੱਲਦਾ ਪਿਆ ਕਲੀਸਿਆਵਾਂ 'ਚ, ਕਿਉਂਕਿ ਫਾਸਟ ਫੂਡ ਜ਼ਿਆਦਾ ਪਸੰਦ ਕਰਦੀਆਂ ਕਲੀਸਿਆਂ। ਹੋ ਚਮਤਕਾਰ, ਭੂਤ ਦੇ ਅੱਗੇ ਅੱਗੇ ਮਾਈਕ ਕਰਦੇ ਆ। ਉਹ ਖਲੋ ਜਾਓ, ਇਧਰੋਂ ਨਿਕਲ ਜਾਣਾ ਮਾਈਕ, ਖਲੋ ਜਾਓ। ਅੱਛਾ ਲੱਗਾ ਵਾ, ਭੂਤ ਦੇ ਅੱਗੇ ਅੱਗੇ ਮਾਈਕ ਕਰਦੇ ਆ। ਜਿੱਦਣ ਪ੍ਰਭੂ ਦੇ ਦਾਸੋ ਭੂਤ ਨੇ ਮਾਈਕ ਖੋਇਆ ਨਾ, ਉਹਨੇ ਤੁਹਾਨੂੰ ਕਰੀਮ ਰੋਲ ਖਵਾ ਦੇਣਾ। ਸੱਚਾਈ ਕਹਿਣਾ ਮੈਂ, ਇਹ ਡਰਾਮੇਬਾਜ਼ੀ ਨਹੀਂ ਭੂਤ ਹੈਗੇ। 30 ਸਾਲਾਂ 'ਚ ਮੈਂ ਦੁਸ਼ਟ ਆਤਮਾ ਕੱਢੀਆਂ ਨੇ, ਪਰ ਮੈਂ ਕਦੀ ਉਹਨਾਂ ਨੂੰ ਆਨਲਾਈਨ ਨਹੀਂ ਪਾਉਂਦਾ, ਮੈਂ ਕਦੀ ਉਹਨਾਂ ਨੂੰ ਆਨਲਾਈਨ ਨਹੀਂ ਪਾਉਂਦਾ। ਸਾਨੂੰ ਪਤਾ ਯਿਸੂ ਮਸੀਹ ਭੂਤ ਕੱਢਦੇ ਸੀ ਤੇ ਭੂਤ ਯਿਸੂ ਮਸੀਹ ਨਾਲ ਲੜੇ ਕਿ ਨਹੀਂ ਲੜੇ? ਬੋਲੋ, ਕੀ ਕਹਿੰਦਾ ਸੀ? ਮੈਨੂੰ ਨਾ ਭੇਜ, ਸ੍ਰਿਸ਼ਟੀ ਦਾ ਮਾਲਕ ਆਓ, ਧਰਤੀ ਆਕਾਸ਼ ਦਾ ਮਾਲਕ ਆਓ। ਤੇ ਯਿਸੂ ਮਸੀਹ ਨੂੰ ਬਾਰ-ਬਾਰ ਕਹਿ ਰਹੇ ਸੀ ਜਾ ਅਥਾਹ ਕੁੰਡ 'ਚ, ਤੇ ਭੂਤ ਉਹਨੂੰ ਕੀ ਸਵਾਲ ਕਰਦਾ ਸੀ? ਸਮੇਂ ਤੋਂ ਪਹਿਲੇ ਸਾਨੂੰ, ਕਿਉਂਕਿ ਸਮੇਂ ਤੋਂ ਪਹਿਲੇ ਉਹਨੂੰ ਮਾਰ ਹੀ ਨਹੀਂ ਸਕਦਾ, ਪ੍ਰਭੂ ਨੇ ਆਪ ਹੀ ਤੇ ਕਿਹਾ, ਪਰ ਉਹ ਮਾਲਕ ਆ, ਕਰ ਸਕਦਾ ਉਹ। ਪਰ ਉਹ ਕੀ ਰਿਕੁਐਸਟ ਕਰਦਾ, ਵਚਨ ਸੁਣਾਉਂਦਾ ਉਹਨੂੰ, ਉਹਨੂੰ ਵਚਨ ਦੱਸਦਾ ਕਿ ਤੂੰ ਸਮੇਂ ਤੋਂ ਪਹਿਲੇ ਸਾਨੂੰ, ਤੂੰ ਪਰਮੇਸ਼ਰ ਦਾ ਪੁੱਤਰ ਆ, ਤੂੰ ਸਾਨੂੰ ਦੁੱਖ ਦੇ ਰਿਹਾ, ਤਕਲੀਫ ਦੇ ਰਿਹਾ ਸਮੇਂ ਤੋਂ ਪਹਿਲੇ। ਯਿਸੂ ਮਸੀਹ ਕਹਿੰਦਾ ਜ਼ਿਆਦਾ ਰੌਲਾ ਨਾ ਪਾ, ਛੇਤੀ ਨਿਕਲ। ਨਾ ਪ੍ਰਭੂ, ਐ ਸਾਨੂੰ ਅਥਾਹ ਕੁੰਡ 'ਚ ਨਾ ਭੇਜ, ਸਾਨੂੰ ਸੂਰਾਂ 'ਚ ਭੇਜ ਦੇ। ਭੂਤ ਬਹਿਸ ਕਰ ਰਿਹਾ ਨਾ, ਭੂਤ ਅੱਗੋਂ ਅੱਗੋਂ ਕਰਦਾ ਨਾ ਮੁਕਾਬਲਾ ਪੂਰਾ। ਉਸ 40 ਦਿਨ ਦੀ ਭੁੱਖ ਪਿਆਸ 'ਚ ਪ੍ਰਭੂ ਯਿਸੂ ਮਸੀਹ ਨੂੰ ਕੌਣ ਪਰਖਦਾ ਰਿਹਾ, ਕੌਣ ਪਰਤਾਉਂਦਾ ਰਿਹਾ? ਸ਼ੈਤਾਨ। ਮੈਂ ਉਸ ਪਹਾੜ ਤੇ ਗਿਆ ਜਿੱਥੇ ਯਿਸੂ ਮਸੀਹ ਨੂੰ ਉਚਾਈ ਤੇ ਲੈ ਗਿਆ। ਉਹ ਬੜਾ ਉੱਚਾ ਪਹਾੜ, ਉਹ ਤੇ ਜਾਣਾ ਪੈਂਦਾ ਇੱਕ ਚੀਜ਼ ਤੇ ਚੜ੍ਹ ਕੇ ਇਸ ਤਰ੍ਹਾਂ, ਕੀ ਉਹਨੂੰ ਕਹਿੰਦੇ ਜਿਹੜੀ ਜਾਂਦੀ ਯਾਰ, ਉਹਨੂੰ ਜਿਹਨੂੰ ਖਿੱਚ ਕੇ ਖੜਦੇ ਆ ਟਰਾਲੀ ਜਿਹੀ ਨੂੰ, ਉਹ ਤਾਂਹ ਨੂੰ ਜਾਣਾ ਪੈਂਦਾ ਉਹਦੇ ਨਾਲ, ਮਤਲਬ ਚੜ੍ਹ ਕੇ ਬੜਾ ਔਖਾ, ਉੱਚਾ ਬੜਾ ਉਹ।
ਉੱਥੇ ਉਚਾਈ ਤੇ ਜਾ ਕੇ ਉਹਨੂੰ ਕਹਿੰਦਾ ਸੁੱਟ ਦੇ। ਵਚਨਾਂ ਦੇ ਵਿੱਚੋਂ ਸਾਰਾ ਕੁਝ ਦੱਸਦਾ ਉਹਨੂੰ, ਕਹਿੰਦਾ ਨਾ, ਗੱਲਬਾਤ ਕਰਦਾ ਨਾ। ਇਹ ਜੋ ਇਹ ਕੰਮ ਜਿਹੜੇ ਦਿੱਤੇ ਜਾ ਰਹੇ ਨੇ, ਚਮਤਕਾਰ ਵਗੈਰਾ, ਜਿਹੜੀ ਗੋਲੀਆਂ ਟੌਫੀਆਂ ਦੇ ਰਹੇ ਨੇ ਪ੍ਰਭੂ ਦੇ ਦਾਸ, ਚੰਗੇ ਨੇ ਚਲੋ, ਪਰ ਉਹਨਾਂ ਦੇ ਤਰੀਕੇ ਨਹੀਂ ਚੰਗੇ ਹੈਗੇ। ਆਹ ਜਿਹੜੇ ਗੋਲੀਆਂ ਟੌਫੀਆਂ ਦੇ ਰਹੇ ਨੇ, ਬਪਤਿਸਮਾ ਲੈ ਲਓ ਤੇਰਾ ਭੂਤ ਨਿਕਲ ਜਾਏਗਾ। ਹਾਂ,
ਪੂਰੀ ਬਾਈਬਲ ਨੂੰ ਮੈਂ ਸਟੱਡੀ ਕੀਤਾ, ਕਿਹੜੇ ਵਚਨ 'ਚ ਲਿਖਿਆ ਬਪਤਿਸਮਾ ਲਓ ਤੇ ਭੂਤ ਨਿਕਲ ਜਾਏਗਾ, ਬਪਤਿਸਮਾ ਲਓ ਤੇ ਤੇਰੀ ਬਿਮਾਰੀ ਠੀਕ ਹੋ ਜਾਏਗੀ? ਬਪਤਿਸਮਾ ਪਾਪਾਂ ਦੀ ਮਾਫੀ ਲਈ ਆ। ਹਾਲੇਲੂਇਆ। ਤੁਹਾਡੇ ਪਾਪਾਂ ਦੀ ਮਾਫੀ ਲਈ ਆ।
ਢੇਰਾਂ ਲੋਕਾਂ ਨੇ ਬਪਤਿਸਮੇ ਪਾਏ ਆ ਪ੍ਰਭੂ ਦੇ ਬੜੇ ਵੱਡੇ ਦਾਸ ਕੋਲੋਂ, ਤੇ ਭੂਤ ਉਹਨਾਂ ਚੋਂ ਮੈਂ ਕੱਢਿਆ ਹੁਣ ਆਣ ਕੇ ਯਿਸੂ ਮਸੀਹ ਦੇ ਨਾਮ 'ਚ। ਗਲਤ ਜਿਹੜੀ ਤਲੀਮ ਨਾ, ਜਿਹੜੀ ਗੋਲੀਆਂ ਦਿੱਤੀਆਂ ਜਾ ਰਹੀਆਂ, ਚਾਕਲੇਟ ਦਿੱਤੇ ਜਾ ਰਹੇ ਨੇ, ਬਰਗਰ ਪੀਜ਼ੇ ਦਿੱਤੇ ਜਾ ਰਹੇ ਨੇ।
ਹੁਣ ਸਮਝਦੇ ਹੋ ਜੈ ਕਿਹਦੀ ਆ? ਬੋਲੋ ਯਿਸੂ ਮਸੀਹ ਕੇ ਨਾਮ ਕੀ ਜੈ। ਮਸੀਹ ਦੀ। ਉਹਦੀ ਤੇ ਜੈ ਹੀ ਆ ਪੁੱਤਰ ਜੀ।
ਹੁਣ ਤੁਹਾਡੀ ਜੈ ਵੇਖਦੇ ਆ।
ਤੁਸੀਂ ਪਸੰਦ ਕਰਦੇ ਹੋ ਬਰਗਰ ਪੀਜ਼ੇ? ਤੁਸੀਂ ਪਸੰਦ ਕਰਦੇ ਹੋ ਇਹ ਚਾਕਲੇਟ ਟੌਫੀਆਂ? ਸਮੇਂ ਨਹੀਂ ਆ, ਇਹ ਅੰਤ ਦਾ ਸਮੇਂ ਆ। ਬਿਮਾਰੀਆਂ ਆਪਣਾ ਸੁਭਾਅ ਬਦਲਦੀਆਂ। ਇਜ਼ਰਾਈਲ 'ਚ ਲੜਾਈ ਹੋ ਰਹੀ ਆ ਫਲਸਤੀਨਾਂ ਦੇ ਨਾਲ, ਅਟੈਕ ਹੋ ਰਿਹਾ ਉਹਨਾਂ ਦੀ, ਜ਼ਬਰਦਸਤ ਚੱਲ ਰਿਹਾ। ਹੁਣ ਉਹਨੇ ਇਜ਼ਰਾਈਲ ਨੇ ਉਹਦੇ ਤੇ ਸ਼ੁਰੂ ਕੀਤਾ ਅਟੈਕ, ਉਹਨੇ ਕਿਤੇ ਤੋਂ ਉੱਤੇ ਬਲਾਸਟ ਕਰਤੇ। ਅਮਰੀਕਾ 'ਚ ਹਮਲਾ ਹੋ ਗਿਆ ਕ੍ਰਿਸਮਸ ਤੇ ਜ਼ਬਰਦਸਤ, ਕਿੱਡੀ ਵੱਡੀ ਬੰਬ ਦੀ ਗੱਡੀ ਸੀ ਜਿਹੜੀ ਉੱਥੇ ਫਟ ਗਈ। ਜੇ ਥੋੜ੍ਹਾ ਜਿਹਾ ਟਾਈਮ ਗਾਂਹ ਪਿਛਾਂਹ ਹੁੰਦਾ ਤੇ ਕਿੰਨੀ ਦੁਨੀਆ ਦਾ ਨੁਕਸਾਨ ਹੋਣਾ ਸੀ। ਲਾਗੇ ਬਹੁਤ ਵੱਡਾ ਚਰਚ ਸੀ। ਦੁਨੀਆ 'ਚ ਕਿੰਨੀਆਂ ਮੁਸੀਬਤਾਂ, ਕਿੰਨੇ ਕਸ਼ਟ ਚੱਲਦੇ ਪਏ ਨੇ, ਕਿੰਨੀਆਂ ਆਫਤਾਂ ਚੱਲਦੀਆਂ ਪਈਆਂ। ਹੁਣ ਯਿਸੂ ਮਸੀਹ ਨੂੰ ਕਬੂਲ ਕਰੋ, ਹੁਣ ਤੁਹਾਨੂੰ ਆਪਣਾ ਮੁਕਤੀਦਾਤਾ ਕਬੂਲ ਕਰੋ। ਹੁਣ ਵੀ ਇਸ ਮੁਕਤੀ ਦੀ ਲਾਪਰਵਾਹੀ ਕਰੋਗੇ, ਬੇਪਰਵਾਹੀ ਕਰੋਗੇ ਤੇ ਭਾਰੀ ਨੁਕਸਾਨ ਆ,
ਭਾਰੀ ਨੁਕਸਾਨ ਆ। ਬਾਈਬਲ 'ਚ ਲਿਖਿਆ, 5 ਪਾਠ ਮੱਤੀ ਦੀ ਅੰਜੀਲ ਉਹਦੀ 18 ਆਇਤ 'ਚ ਲਿਖਿਆ ਹੋਣਾ, ਬੜਾ ਪਿਆਰਾ ਵਚਨ ਆ।
ਕਿਉਂ ਜੋ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜਿੰਨਾ ਚਿਰ ਆਕਾਸ਼ ਅਤੇ ਧਰਤੀ ਟਲ ਨਾ ਜਾਣ,
ਜਿੰਨਾ ਚਿਰ ਆਕਾਸ਼ ਤੇ ਧਰਤੀ ਟਲ ਨਾ ਜਾਣ,
ਇੱਕ ਅੱਖਰ ਜਾਂ ਇੱਕ ਬਿੰਦੀ ਵੀ ਤੋਰੇਤ ਦੀ ਨਾ ਟਲੇਗੀ, ਜਦ ਤੀਕ ਸਭ ਕੁਝ ਪੂਰਾ ਨਾ ਹੋਵੇ।
ਹਾਂ, ਪ੍ਰਭੂ ਦਾ ਵਚਨ ਨਹੀਂ ਟਲੇਗਾ ਜਿੰਨੀ ਦੇਰ ਤੱਕ ਧਰਤੀ ਆਕਾਸ਼।
ਦੇਖੋ, ਵਚਨ ਦੇ ਨਾਲ ਇਸ ਚੀਜ਼ ਨੂੰ ਕਿਸ ਤਰ੍ਹਾਂ ਉਹਨਾਂ ਨੇ ਕੰਪੈਰੀਜ਼ਨ ਕੀਤਾ, ਥੋੜਾ ਧਿਆਨ ਨਾਲ ਦੇਖੋ। ਇਹਦੇ ਵਿੱਚ ਜ਼ਿੰਦਗੀ ਵੀ ਹੈ ਤੇ ਇਹਦੇ ਵਿੱਚ ਅੰਤ ਵੀ ਆ। ਜਦੋਂ ਯਿਰਮੀਆ ਪਹਿਲਾ ਪਾਠ ਪੜ੍ਹਦੇ ਤਾਂ ਉਹਦੇ ਵਿੱਚ ਪਤਾ ਕੀ ਲਿਖਿਆ? ਪਰਮੇਸ਼ਰ ਆਪਣੇ ਵਚਨ ਨੂੰ ਪੂਰਾ ਕਰਨ ਦੇ ਲਈ ਜਾਗਦਾ ਰਹਿੰਦਾ ਹੈ। ਹਾਲੇਲੂਇਆ। ਪਰਮੇਸ਼ਰ ਆਪਣੇ ਵਚਨ ਨੂੰ ਪੂਰਾ ਕਰਨ ਦੇ ਲਈ ਜਾਗਦਾ ਰਹਿੰਦਾ ਹੈ।
ਕਦੋਂ ਆਪਣੇ ਵਚਨ ਨੂੰ ਪੂਰਾ ਕਰੇ? ਜੋ ਉਹਨੇ ਕਿਹਾ ਉਸ ਨੂੰ ਪੂਰਾ ਕਰੇਗਾ। ਜਿਹੜੀ ਗੱਲ ਉਹਨੇ ਬੋਲੀ ਉਹ ਪੂਰਾ ਹੋਏਗਾ। ਜੇ ਲਿਖਿਆ ਨਾ ਕਿ ਯਿਸੂ ਮਸੀਹ ਕੱਲ, ਅੱਜ ਅਤੇ ਯੁਗੋ ਯੁਗ ਇੱਕੋ ਜਿਹਾ ਹੈ, ਤਾਂ ਇੱਕੋ ਜਿਹਾ ਹੈ, ਉਹ ਬਦਲਦਾ ਨਹੀਂ। ਜੇ ਉਹ ਕੱਲ ਵਚਨ ਸਿਖਾਉਂਦਾ ਸੀ, ਅੱਜ ਵੀ ਸਿਖਾਏਗਾ। ਜੇ ਕੱਲ ਉਹ ਸਾਨੂੰ ਬਰਕਤ ਦਿੰਦਾ ਸੀ, ਅੱਜ ਵੀ ਦੇਵੇਗਾ। ਕਿਉਂ ਨਾ ਦੇਵੇਗਾ? ਬਰਕਤਾਂ ਵੱਲ ਧਿਆਨ ਨਾ ਦਿਓ, ਉਹ ਆਪਣੇ ਆਪ ਮਿਲਣਗੀਆਂ। ਚੰਗਾਈ ਵੱਲ ਧਿਆਨ ਨਾ ਦਿਓ, ਚੰਗਾਈ ਦੇਵੇਗਾ। ਤੁਹਾਡੇ ਮੰਗਣ ਤੋਂ ਪਹਿਲਾਂ ਹੀ ਤੁਹਾਨੂੰ ਬਖਸ਼ੇਗਾ। ਪਰ ਤੁਸੀਂ ਤਾਂ ਇਹਨਾਂ ਚੀਜ਼ਾਂ ਦੇ ਮਗਰ ਦੌੜ ਲਾਈ ਹੈ। ਤੁਸੀਂ ਜਨਮ ਦਿਨ ਵੱਲ ਦੌੜ ਲਾਈ ਆ। ਜਿਹਦਾ ਜਨਮ ਦਿਨ ਆ, ਉਹਨੂੰ ਆਪਣੇ ਜੀਵਨ 'ਚ ਲਿਆਓ, ਸਭ ਤੋਂ ਵੱਡਾ ਕ੍ਰਿਸਮਸ ਹੋ ਜਾਏਗਾ। ਹਾਲੇਲੂਇਆ, ਹਾਲੇਲੂਇਆ। ਬੋਲੋ ਯਿਸੂ ਮਸੀਹ ਕੇ ਨਾਮ ਕੀ।
ਖਾਣਾ ਫਾਸਟ ਫੂਡ, ਨੁਕਸਾਨ ਹੋਏਗਾ ਤੁਹਾਡੇ ਸਰੀਰ ਦਾ। ਇਹ ਕੰਮ ਚੱਲਦਾ ਪਿਆ ਕਲੀਸਿਆਵਾਂ 'ਚ।
ਕੋਈ ਸੋਚਦਾ ਮੈਂ ਕੱਪੜੇ ਸੋਹਣੇ ਪਾ ਕੇ ਸ਼ੋਅ ਕਰਾਂਗਾ ਤੇ ਮੈਂ ਦਿਖੂੰਗਾ ਕਿ ਮੈਂ ਬੜਾ ਵੱਡਾ ਪਾਸਟਰ ਹਾਂ। ਉਹਨਾਂ ਨੇ ਕੱਪੜਿਆਂ ਤੇ ਹੀ ਜ਼ੋਰ ਦੇ ਛੱਡਿਆ ਸਾਰਾ ਹੀ। ਕੁਝ ਲੋਕਾਂ ਨੇ ਸੋਚਿਆ ਮੈਂ ਬਹੁਤ ਸਾਰੀ ਵੱਡੀ ਕੁਆਇਰ ਲੈ ਕੇ ਕਦੀ ਸਟੇਜ ਤੇ ਐਂ ਨੂੰ ਦੌੜਾਂਗਾ ਤੇ ਕਦੀ ਸਟੇਜ ਤੇ ਉਹਨੂੰ ਦੌੜਾਂਗਾ, ਮੈਨੂੰ ਡਰ ਆ ਕਿਤੇ ਠੇਡਾ ਨਾ ਕਿਸੇ ਦਿਨ ਲੱਗ ਜੇ। ਹਾਂ, ਤਾਰ ਤੂਰ ਅੜ ਗਈ ਤੇ ਜਿਹੜੇ ਮਾੜਾ ਮੋਟਾ ਹੈਗਾ ਉਹ ਵੀ ਫੀਨਾ ਹੋ ਜਾਣਾ। ਮੈਨੂੰ ਤੇ ਇਹ ਡਰ ਵਾ। ਮੈਂ ਸਵੇਰ ਦੇ ਵੇਲੇ ਪੜ੍ਹਦਾ ਪਿਆ ਸੀ ਯਸ਼ਾਇਆ 56 ਪਾਠ 'ਚ। ਉਹ ਡਰ ਲੱਗਦਾ ਜੇ ਕਿਤੇ ਪਾਸਟਰ ਵਚਨ ਸੁਣਨ ਤੇ ਡਰ ਲੱਗਦਾ ਉਹਨੂੰ ਕਿਤੇ ਪੜ੍ਹਨ ਤੇ। ਮੈਂ ਪੜ੍ਹਾਉਣਾ ਨਹੀਂ ਅੱਜ, ਉਹ ਵਰੇ ਵਰੇ ਦਾ ਦੇਣੇ ਆ, ਪਾਸਟਰ ਗੁੱਸਾ ਕਰ ਲੈਣਗੇ ਸਾਰੇ। 56 ਦੀ ਸ਼ਾਇਦ 10 ਹੋਣੀ ਆ, ਪਰ ਚਲੋ ਪੜ੍ਹਿਓ ਨਾ, ਆਪੇ ਪੜ੍ਹ ਕੇ ਚੁੱਪ ਹੀ ਰਹੋ। ਚਲਾਪੀ ਆ, ਕੀ ਲਿਖਿਆ ਇੱਥੇ?
ਉਹਦੇ ਰਾਖੇ ਅੰਨ੍ਹੇ ਹਨ।
ਉਹ ਤੁਹਾਡੀ ਭਲੀ ਹੋ ਜੇ। ਉਹਦੇ ਰਾਖੇ ਅੰਨੇ ਹਨ। ਹਾਂ, ਚੱਲ ਚੱਲ ਚੱਲ, ਬਰਗਰ ਪੀਜ਼ਾ ਚੱਲ ਹੁਣ।
ਉਹ ਸਾਰੇ ਬੇਸਮਝ ਹਨ।
ਬੇਸਮਝ ਹੋ ਗਏ ਨੇ।
ਉਹ ਸਾਰੇ ਗੂੰਗੇ ਕੁੱਤੇ ਹਨ।
ਮੈਂ ਨਹੀਂ ਕੁਛ ਵੀ ਕਿਹਾ। ਭੇਡਾਂ ਨਾਲ ਕੀ ਹੋ ਰਿਹਾ? ਜੇ ਤੁਸੀਂ ਆਪਣੇ ਬੱਚੇ ਨੂੰ ਗਲਤ ਫੂਡ ਦਿਓਗੇ ਨਾ, ਗਲਤ ਫੂਡ ਦਿਓਗੇ, ਬੱਚਾ ਜ਼ਿਆਦਾ ਦੇਰ ਵਧੇ ਫੁੱਲੇਗਾ ਨਹੀਂ, ਉਹਦੀ ਜ਼ਿੰਦਗੀ ਸਹੀ ਨਹੀਂ ਹੋਏਗੀ। ਜੇ ਸਹੀ ਵਚਨ ਦੀ ਤਲੀਮ, ਸਹੀ ਵਚਨ ਦੀ ਸਿੱਖਿਆ ਕਲੀਸਿਆ ਨੂੰ ਦਿੱਤੀ ਜਾਊਗੀ ਤੇ ਕਲੀਸਿਆ ਵਧੇ ਫੁੱਲੇਗੀ, ਮਸੀਹ ਦੀ ਦੇਹ ਉਸਰੇਗੀ ਤੇ ਮਾਂ-ਬਾਪ ਖੁਸ਼ ਹੋਣਗੇ, ਮੇਰਾ ਬੱਚਾ ਜਵਾਨ ਹੋ ਰਿਹਾ। ਉਸ ਤਰ੍ਹਾਂ ਹੀ ਸਵਰਗੀ ਪਿਤਾ ਖੁਸ਼ ਹੋਏਗਾ, ਮੇਰੇ ਆਤਮਿਕ ਬੱਚੇ ਤਰੱਕੀ ਕਰ ਰਹੇ ਨੇ। ਪਾਸਟਰ ਖੁਸ਼ ਹੋਏਗਾ, ਮੇਰੀਆਂ ਭੇਡਾਂ ਤੇ ਕਿੰਨੀ ਉੱਨ ਆ ਰਹੀ ਆ, ਮੇਰੀਆਂ ਭੇਡਾਂ ਕਿੰਨੀਆਂ ਰੱਜੀਆਂ ਨੇ, ਕਿੰਨੀਆਂ ਤ੍ਰਿਪਤ ਨੇ, ਮੇਰਾ ਅੰਗੂਰੀ ਬਾਗ ਕਿੰਨਾ ਖਿੜ ਗਿਆ। ਸਮਝ ਆਉਂਦੀ ਹੈ ਜੀ? ਇੱਕ ਵਾਰੀ ਹਾਲੇਲੂਇਆ ਦਾ ਨਾਰਾ ਲਾਓ ਜਰਾ ਹੁਣ। ਹਾਲੇਲੂਇਆ।
ਮੈਨੂੰ ਮਾਫ ਕਰਨ ਰੱਬ ਦੇ ਦਾਸ, ਮੈਂ ਤੁਹਾਨੂੰ ਨਹੀਂ ਕੁਝ ਸੁਣਾ ਰਿਹਾ, ਮੈਂ ਤੁਹਾਨੂੰ ਨਹੀਂ ਕੁਝ ਵੀ ਸੁਣਾ ਰਿਹਾ ਰੱਬ ਦੇ ਦਾਸੋ। ਮੇਰੇ ਕਹਿਣ ਦਾ ਮਤਲਬ ਇਹ ਹੈ, ਦੁਨੀਆ 'ਚ ਆਹ ਕੁਝ ਚੱਲਦਾ ਪਿਆ।
ਜਿਹੜੀ ਕਲੀਸਿਆਵਾਂ ਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਨਾ ਭਰਮਾਉਣ ਵਾਸਤੇ, ਆ ਜਾਓ, ਮੈਨੂੰ ਕੋਈ ਰਸ਼ ਦੀ ਲੋੜ ਨਹੀਂ ਆ। ਮੈਂ ਤੇ ਪ੍ਰਭੂ ਦੇ ਵਚਨਾਂ ਤੇ ਬਲੀਵ ਕਰਦਾ, ਜਿੱਥੇ ਦੋ ਜਾਂ ਤਿੰਨ ਉਹਦੇ ਨਾਮ 'ਚ ਇਕੱਠੇ ਹੋਣਗੇ, ਪ੍ਰਭੂ ਉਹਨਾਂ 'ਚ। ਚਲੋ ਕੋਈ ਨੀ, ਚੱਲਣ ਦਿਓ ਬਾਸੀਆਂ, ਜਿਹੜਾ ਜ਼ਿਆਦਾ ਬਾਸੀ ਮਾਰਦਾ ਕਰ ਦਿਆ ਕਰੋ,
ਆਪੇ ਠੀਕ ਹੋ ਜੂ ਕੰਮ।
ਹਾਲੇਲੂਇਆ। ਨਹੀਂ, ਮੈਨੂੰ ਵੀ ਨੀਂਦ ਆ ਰਹੀ, ਮੈਂ ਨਿੱਘਾ ਬੜਾ ਹੋਇਆ, ਨਹਾਤਾ ਤੇ ਹੈਗਾ ਪਰ ਨਿੱਘਾ ਬੜਾ ਹੋਇਆ ਮੈਂ, ਠੰਡ ਲੱਗਦੀ ਸੀ। ਜਿੰਨਾ ਨਿੱਘ, ਜਿੰਨੀ ਗਰਮੀ ਲੱਗੂਗੀ ਨਾ, ਓਨੇ ਤੁਹਾਨੂੰ ਜ਼ਿਆਦਾ ਨੀਂਦਰ ਆਏਗੀ
ਛੇਤੀ। ਸੁਣੋ, ਇਬਰਾਨੀਆਂ ਦੇ ਵਿੱਚ ਇੱਕ ਵਚਨ ਲਿਖਿਆ, 13 ਪਾਠ ਕੱਢੋ। ਇਬਰਾਨੀਆਂ 13 ਪਾਠ ਦੇ ਵਿੱਚ ਇੱਕ ਵਚਨ ਹੈਗਾ ਯਾਰ, 9 ਵਚਨ ਪੜ੍ਹੋ।
ਤੁਸੀਂ ਰੰਗ ਬਰੰਗੀਆਂ ਅਤੇ ਓਪਰੀ ਸਿੱਖਿਆ
ਤੁਸੀਂ ਰੰਗ ਬਰੰਗੀਆਂ
ਅਤੇ ਓਪਰੀ ਸਿੱਖਿਆ ਨਾਲ ਭਰਮਾਏ ਨਾ ਜਾਓ।
ਓਪਰੀ ਸਿੱਖਿਆ ਨਾਲ ਭਰਮਾਏ ਨਾ ਜਾਓ।
ਕਿਉਂ ਜੋ ਚੰਗਾ ਇਹ ਹੈ ਕਿ ਮਨ ਕਿਰਪਾ ਨਾਲ ਤਕੜਾ ਕੀਤਾ ਜਾਵੇ, ਨਾ ਭੋਜਨਾਂ ਨਾਲ, ਜਿਨ੍ਹਾਂ ਤੋਂ ਉਹਨਾਂ ਦੇ ਵਰਤਣ ਵਾਲਿਆਂ ਨੂੰ ਕੁਝ ਲਾਭ ਨਹੀਂ।
ਚੰਗਾ ਇਹ ਹੈ ਤਕੜਾ ਕੀਤਾ ਜਾਏ, ਨਾ ਭੋਜਨਾਂ ਨਾਲ। ਆਮੀਨ, ਹਾਲੇਲੂਇਆ।
ਭੋਜਨਾਂ ਮਗਰ ਨਾ ਦੌੜੋ, ਉਹ ਆਪੇ ਹੀ ਸਭ ਕੁਝ ਦੇ ਦੇਗਾ।
ਸੰਸਾਰਿਕ ਵਸਤੂਆਂ ਮਗਰ ਨਾ ਦੌੜੋ, ਨਾਸ਼ਵਾਨ ਭੋਜਨ ਮਗਰ ਨਾ ਦੌੜੋ। ਜੇ ਦੌੜਨਾ ਤੇ ਪਰਮੇਸ਼ਰ ਦੇ ਵਚਨ ਵੱਲ ਦੌੜੋ। ਜੇ ਕੁਝ ਸਿੱਖਣਾ ਵਾ, ਕੁਝ ਕਰਨਾ ਤੇ ਪਰਮੇਸ਼ਰ ਦੇ ਜਿਉਂਦੇ ਵਚਨ ਨੂੰ ਖਾਓ। ਪਰ ਖਾਣਾ ਵੀ ਉਹ ਵਚਨ ਆ ਜਿਹੜਾ ਤੁਹਾਨੂੰ ਠੀਕ ਰੱਖੇ, ਰਿਸ਼ਟ ਪੁਸ਼ਟ ਕਰੇ, ਤੁਹਾਨੂੰ ਤੰਦਰੁਸਤ ਰੱਖੇ। ਮੈਂ ਨਹੀਂ ਕਹਿ ਰਿਹਾ ਕਿ ਵਚਨ ਮਾੜਾ, ਮੈਂ ਕਹਿ ਰਿਹਾ ਬਾਈਬਲ 'ਚ ਲਿਖਿਆ, ਪ੍ਰਭੂ ਦੇ ਦਾਸ ਕਹਿੰਦੇ ਅਸੀਂ ਉਹਨਾਂ 'ਚੋਂ ਨਹੀਂ ਜਿਹੜੇ ਵਚਨ 'ਚ ਮਿਲਾਵਟ ਕਰਦੇ ਨੇ। ਕੁਰਿੰਥੀਆਂ 'ਚ ਲਿਖਿਆ ਨਾ, ਅਸੀਂ ਉਹਨਾਂ 'ਚੋਂ ਨਹੀਂ ਜਿਹੜੇ ਵਚਨ 'ਚ
ਦੁੱਧ 'ਚ ਮਿਲਾਵਟ ਕੀਤੀ ਜਾਂਦੀ, ਦੁੱਧ ਦੀ ਮਿਲਾਵਟ ਦੁੱਧ ਵਰਗੀ ਹੁੰਦੀ ਜੇ। ਜਿਹੜੀ ਦੁੱਧ ਦੀ ਮੈਲ ਆ ਨਾ, ਦੁੱਧ ਵਰਗੀ ਹੁੰਦੀ ਹੈ, ਉਹ ਨਜ਼ਰ ਨਹੀਂ ਆਉਂਦੀ ਕਿਸੇ ਨੂੰ। ਉਹ ਪਤਾ ਲੱਗਦਾ ਵੀ ਬੱਚਾ ਕਿੰਨਾ ਵਧਿਆ ਤੇ ਕਿੰਨਾ ਘਟਿਆ, ਬੱਚਾ ਕਿੰਨਾ ਫੁੱਲਿਆ, ਕਿੰਨੀ ਤਾਕਤ ਆਈ, ਉਹ ਦੁੱਧ ਤੋਂ ਪਤਾ ਲੱਗਦਾ, ਪੀਣ ਤੋਂ। ਪਰ ਦੁੱਧ ਦੇ ਅੰਦਰ ਵੀ ਮੈਲ ਆ। ਪਰਮੇਸ਼ਰ ਦੇ ਵਚਨ ਨੂੰ ਜੋ ਗਲਤ ਰੀਤੀ ਨਾਲ ਸਿਖਾ ਕੇ,
ਮੈਂ ਨਹੀਂ ਕਹਿੰਦਾ ਬਰਕਤ ਵਾਲਾ ਪ੍ਰਚਾਰ ਨਾ ਕਰੋ,
ਮੈਂ ਨਹੀਂ ਕਹਿੰਦਾ,
ਪਰ ਮੈਂ ਕਹਿੰਦਾ ਜੇ ਤੁਸੀਂ ਪੈਲੀ ਨੂੰ
ਉਹਨੂੰ ਕਹੋ, ਉਹਨੂੰ ਪੈਲੀ ਦੇ ਉੱਤੇ ਹੱਥ ਫੇਰੋ ਬੜੇ ਪਿਆਰ ਨਾਲ, ਨਾ ਤੂੰ ਫਲ ਲਿਆਏਂਗੀ, ਤੂੰ ਬਹੁਤ ਹੀ ਵਧੀਆ ਵਾ, ਤੇਰੇ ਵਿੱਚੋਂ ਫੁੱਲ ਨਿਕਲਣਗੇ, ਤੇਰੇ ਚੋਂ ਬਰਕਤਾਂ ਬਾਹਰ ਆਉਣਗੀਆਂ, ਬੜੇ ਆਰਾਮ ਨਾਲ ਮੈਂ ਤੇਰੇ ਤੇ ਦੁਆ ਕਰਦਾ ਵਾਂ, ਤੂੰ ਵਧੇਂਗੀ ਫੁੱਲੇਂਗੀ, ਪੈਲੀ ਭਰ ਜੂਗੀ।
ਤੇ ਪੈਲੀ 'ਚ ਭਖੜੇ ਉਗਣੇ ਆ, ਭਖੜੇ ਉਗਣੇ ਆ ਪੈਲੀ 'ਚ। ਬਾਈਬਲ 'ਚ ਲਿਖਿਆ ਆਲਸੀ ਦੀ ਪੈਲੀ 'ਚ ਕੀ ਉਗਦੇ ਨੇ? ਭਖੜੇ ਉਗਣੇ ਆ ਉਸ ਪੈਲੀ 'ਚ। ਉੱਥੇ ਪੈਲੀ 'ਚ ਜਾ ਕੇ ਹਲ ਚਲਾਉਣਾ ਪਏਗਾ, ਪੈਲੀ ਨੂੰ ਚੀਰਨਾ ਪਏਗਾ। ਜੋ ਕਿ ਇਹਨਾਂ ਨੂੰ ਪੀੜ ਹੁੰਦੀ ਆ, ਇਹ ਦਰਦ ਸਹਿਣੀ ਪਏਗੀ, ਥੋੜੇ ਸਮੇਂ ਦੇ ਇੰਤਜ਼ਾਰ ਕਰ, ਤੇਰੇ ਵਿੱਚੋਂ ਫਲ ਨਿਕਲੇਗਾ।
ਉਹਨੂੰ ਕਹੋ
ਹਾਲੇਲੂਇਆ। ਤੇ ਕਲੀਸਿਆ ਨੂੰ ਗੋਲੀਆਂ ਚਾਕਲੇਟ ਦੇਣ ਦੀ ਲੋੜ ਨਹੀਂ ਆ, ਪ੍ਰਚਾਰਕੋ ਛਿੱਲ ਲਾਉਣ ਦੀ ਲੋੜ ਆ ਹੁਣ, ਹਲ ਚਲਾਉਣ ਦੀ ਲੋੜ ਆ ਹੁਣ। ਹਾਲੇਲੂਇਆ।
ਮੈਨੂੰ ਲੱਗਦਾ ਹੁਣ ਝਾੜੀ ਬਲੀ ਆ।
ਹਾਲੇਲੂਇਆ। ਯੀਸ਼ੂ ਮਸੀਹ ਦਾ ਨਾਮ ਕੀ?
ਪ੍ਰਭੂ ਦੇ ਦਾਸ ਬਹੁਤ ਗਹਿਰਾਈ 'ਚ ਜਾਂਦੇ ਆ, ਬਹੁਤ ਵਧੀਆ ਸਿਖਾਉਂਦੇ, ਮੈਂ ਬੜਾ ਖੁਸ਼ ਹਾਂ, ਬੜਾ ਕੁਝ ਸਿੱਖਦਾ ਮੈਂ ਉਹਨਾਂ ਕੋਲੋਂ। ਪਰਮੇਸ਼ਰ ਦੇ ਬੱਚਿਓ, ਵਚਨ ਨੂੰ ਆਪਣੇ ਜੀਵਨ 'ਚ ਲੈਣਾ,
ਵਚਨ ਦੀ ਮਾਰ ਖਾਣੀ ਆ, ਵਚਨ ਦੇ ਤੀਰ ਚੱਲਣ ਦੋ, ਵਚਨ ਦੀ ਤਲਵਾਰ ਚੱਲਣ ਦੋ, ਵਚਨ ਚੰਗੀ ਤਰ੍ਹਾਂ ਸਾਨੂੰ ਛਿੱਲੇ, ਤਿਆਰ ਕਰੇ, ਬਣਾਵੇ,
ਤੁਹਾਡੀ ਜ਼ਿੰਦਗੀ ਸਫਲ ਹੋ ਗਈ। ਫਿਰ ਸੰਸਾਰਿਕ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਬਰਕਤਾਂ ਦੀ ਚਿੰਤਾ ਨਾ ਕਰੋ। ਮੈਂ ਕਦੇ ਕਦੇ ਆਪਣੇ ਤੋਂ ਸੋਚਦਾ ਮੈਂ ਕਿਉਂ ਬਲੈਸਡ ਹਾਂ, ਸ਼ਾਇਦ ਮੈਂ ਪ੍ਰਭੂ ਦੇ ਵਚਨਾਂ ਤੇ ਚੱਲਦਾ ਤਾਂ ਕਰਕੇ। ਮੈਨੂੰ ਤੇ ਇਹੀ ਲੱਗਦਾ ਪਿਆ, ਹੋਰ ਤੇ ਮੈਂ ਕੋਈ ਮਾਰਕਾ ਨਹੀਂ ਜੇ ਮਾਰਿਆ।
ਹਾਲੇਲੂਇਆ। ਮੈਨੂੰ ਤੇ ਉਹ ਲੱਗਦਾ ਕਿ ਮੈਂ ਹੋਰ ਕੁਝ ਨਹੀਂ ਕੀਤਾ ਸਿਵਾਏ ਪ੍ਰਭੂ ਦੇ ਵਚਨਾਂ ਨੂੰ ਪੜ੍ਹਨ ਤੋਂ
ਤੇ ਸਿਖਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਇਹੋ ਹੀ ਕੰਮ ਕੀਤਾ ਮੈਂ ਤੇ ਇਹੋ ਹੀ ਕਰਨਾ ਐਂਡ ਤੱਕ। ਇਸੇ ਕਰਕੇ ਮੈਂ ਬਲੈਸਡ ਹਾਂ। ਇਹ 'ਚ ਬੜੀ ਤਾਕਤ ਜੇ,
ਇਹ 'ਚ ਬੜੀ ਸ਼ਕਤੀ ਜੇ। ਜਿਸ ਬੰਦੇ ਨੂੰ ਵਚਨਾਂ ਦੀ ਤਾਕਤ ਦਾ ਪਤਾ ਲੱਗ ਗਿਆ, ਉਹ ਦੁਨੀਆ ਦਾ ਅਮੀਰ ਬੰਦਾ ਹੋ ਜਾਏਗਾ। ਜਿੱਥੇ ਵੀ ਜਾਓ ਪਰਮੇਸ਼ਰ ਦੇ ਵਚਨ ਨੂੰ ਲੈ ਕੇ ਸਿਖਾਓ, ਪਰ ਖਰੀ ਤਲੀਮ ਦੇਣਾ, ਠੀਕ ਤਲੀਮ ਦੇਣਾ, ਵਚਨ ਨੂੰ ਸਹੀ ਸਿਖਾਉਣਾ, ਚਿਕਨੀਆਂ ਚੋਪੜੀਆਂ ਗੱਲਾਂ ਨਹੀਂ ਕਰਨੀਆਂ, ਅਬ ਮਿੱਠੀਆਂ ਗੋਲੀਆਂ ਨਹੀਂ ਵੰਡਣੀਆਂ ਸ਼ੁਰੂ ਕਰਨੀਆਂ, ਬਲਕਿ ਵਚਨ ਦੀ ਖਰਾਈ ਸੁਣਾ ਦਿਓ। ਏਦਾਂ ਨਹੀਂ ਕਿ ਤੂੰ ਬਪਤਿਸਮਾ ਲੈ ਤੇ ਏਦਾਂ ਹੋਏਗਾ, ਨਹੀਂ, ਬਪਤਿਸਮਾ ਲੈ ਵਚਨਾਂ ਦੇ ਅਨੁਸਾਰ, ਲੇਕਿਨ ਤੂੰ ਮਸੀਹ 'ਚ ਚੱਲ, ਚੰਗਾਈ ਮੇਰਾ ਪ੍ਰਭੂ ਦੇਗਾ।
ਨਹੀਂ ਤੇ ਤੁਹਾਡੇ ਤੇ ਸਵਾਲ ਉੱਠਣੇ ਸ਼ੁਰੂ ਹੋ ਜਾਣਗੇ। ਮੈਂ ਤੇ ਇੰਨੇ ਹਫ਼ਤੇ ਚਰਚ ਆਇਆ, ਪਾਸਟਰ ਜੀ, ਮੈਂ ਠੀਕ ਨਹੀਂ ਹੋਇਆ। ਦਿਓ ਜਵਾਬ ਫਿਰ। ਤੁਸੀਂ ਕਹਿੰਦੇ ਬਪਤਿਸਮੇ ਤੋਂ ਬਾਅਦ ਤੇਰਾ ਮਸਲਾ ਹੱਲ ਹੋ ਜੂ, ਬਪਤਿਸਮੇ ਤੋਂ ਬਾਅਦ ਤੇ ਮੈਨੂੰ ਨੌਕਰੀ ਨਹੀਂ ਮਿਲੀ, ਮੇਰਾ ਮਸਲਾ ਨਹੀਂ ਹੱਲ ਹੋਇਆ। ਦਿਓ ਜਵਾਬ ਫਿਰ।
ਇਹ ਗੋਲੀਆਂ ਪਾਸਟਰ ਦੇਣੀਆਂ ਬੰਦ ਕਰਨ,
ਇਹ ਨਕਲੀ ਫੂਡ ਖਵਾਉਣਾ ਬੰਦ ਕਰੋ, ਅਸਲੀ ਰੋਟੀ ਖਵਾਉਣੀ ਸ਼ੁਰੂ ਕਰੋ। ਦੇਸੀ ਘਿਓ ਦੇ ਪਰੌਂਠੇ ਮਿਲਣਗੇ ਤੁਹਾਨੂੰ। ਹਾਲੇਲੂਇਆ। ਵਚਨ ਦੇ ਵਿੱਚੋਂ, ਵਚਨ ਦੀ ਆਤਮਿਕ ਰੋਟੀ ਤੁਹਾਨੂੰ ਬਲਵੰਤ ਕਰ ਦੇਗੀ। ਇੰਨੇ ਸ਼ਕਤੀਸ਼ਾਲੀ ਹੋ ਜਾਓਗੇ ਤੁਸੀਂ, ਬਦਰੂਹਾਂ ਜਿੱਧਰੋਂ ਦੀ ਲੰਘੋਗੇ, ਬਦਰੂਹਾਂ ਚੀਕਾਂ ਮਾਰ ਕੇ ਨੱਠ ਜਾਣਗੀਆਂ। ਹਾਲੇਲੂਇਆ। ਇਹ ਪਰਮੇਸ਼ਰ ਦਾ ਬੰਦਾ ਆ ਰਿਹਾ, ਕਿਉਂਕਿ ਇਹਦੇ ਅੰਦਰ ਪ੍ਰਭੂ ਦਾ ਵਚਨ ਆ।
ਬੋਲੋ, ਕਿੰਨੇ ਬਦਰੂਆਂ ਵਾਲੇ ਇੱਥੋਂ ਚੰਗੇ ਹੋਏ ਨੇ ਸਾਰੇ? ਹਾਲੇਲੂਇਆ।
ਕਿੰਨੇ ਠੀਕ ਹੋਏ ਯਿਸੂ ਮਸੀਹ ਦੇ ਨਾਂ 'ਚ? ਕਿੰਨੇ ਠੀਕ ਹੋਏ ਪ੍ਰਭੂ ਦੇ ਨਾਂ 'ਚ? ਇਹਨਾਂ ਨੇ ਬਦਰੂਹਾਂ ਤੋਂ ਛੁਟਕਾਰਾ ਪਾਇਆ।
ਪਰਮੇਸ਼ਵਰ ਦੇ 2 ਦੀ 8 ਪੜੋ, ਕੁਲਸੀਆਂ 2 ਦੀ 8 ਪੜੋ। ਅੱਛਾ, ਟਾਈਮ ਜ਼ਿਆਦਾ ਹੋ ਗਿਆ, ਉਹ ਝਾੜੀ ਬਲ ਗਈ ਨਾ, ਇਸ ਕਰਕੇ ਕੰਮ ਖਰਾਬ ਹੋ ਗਿਆ ਥੋੜਾ। ਚਲੋ ਚਲੋ, ਰੋਕ ਦਿੰਨੇ ਆ।
ਵੇਖਣਾ ਕਿਤੇ ਆਪਣੀ ਫੈਲਸੂਫੀ ਅਤੇ ਲਾਗ ਲਪੇਟ ਨਾਲ ਤੁਹਾਨੂੰ ਲੁੱਟ ਨਾ ਲਵੇ, ਜੋ ਮਨੁੱਖਾਂ ਦੀਆਂ ਰੀਤਾਂ ਅਤੇ ਸੰਸਾਰ ਦੀਆਂ ਮੁੱਲ ਗੱਲਾਂ ਦੇ ਅਨੁਸਾਰ ਹਨ, ਪਰ ਮਸੀਹ ਦੇ ਅਨੁਸਾਰ ਨਹੀਂ।
ਆਮੀਨ। ਨਹੀਂ, ਵੇਖਣਾ ਕਿਤੇ ਕੋਈ ਤੁਹਾਨੂੰ
ਆਪਣੀਆਂ ਹੀ ਗੱਲਾਂ ਵਿੱਚ ਭਰਮਾ ਨਾ ਲਵੇ, ਆਪਣੀ ਫੈਲਸੂਫੀ 'ਚ ਭਰਮਾ ਨਾ ਲਵੇ, ਜੋ ਮਸੀਹ ਦੇ ਅਨੁਸਾਰ ਨਹੀਂ ਆ।
ਮੈਂ ਤੁਹਾਨੂੰ ਪਹਿਲੇ ਕਿਹਾ, ਨਾ ਮੈਂ ਕਿਸੇ ਪਾਸਟਰ ਨੂੰ ਬੁਰਾ ਕਹਿੰਦਾ, ਨਾ ਮੈਂ ਕਿਸੇ ਡਿਨੋਮੀਨੇਸ਼ਨ ਨੂੰ ਕਹਿੰਦਾ।
ਕਿਉਂ ਪਰਮੇਸ਼ਰ ਦੇ ਵਚਨ ਨੂੰ ਗਲਤ ਰੀਤੀ ਨਾਲ ਪੇਸ਼ ਕਰਦੇ ਆ?
ਕੋਈ ਵੀ, ਭਾਵੇਂ ਮੈਂ ਹੀ ਕਿਉਂ ਨਾ ਹੋਵਾਂ।
ਕਿਉਂ?
ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੀ ਵੀ।
ਤੁਸੀਂ ਵੀ ਪਰਮੇਸ਼ਰ ਦਾ ਵਚਨ ਸ਼ੇਅਰ ਕਰਨਾ, ਲੇਕਿਨ ਇਸ ਤਰ੍ਹਾਂ ਨਹੀਂ ਕਰਨਾ।
ਬਾਈਬਲ ਦੀ ਖਰੀ ਸਿੱਖਿਆ ਦੇਣੀ ਆ,
ਖਰਾ ਕਲਾਮ ਦੇਣਾ ਵਾ, ਮਿਲਾਵਟ ਨਹੀਂ ਕਰਨੀ।
ਕਲੀਸਿਆਵਾਂ ਤਰੱਕੀ ਕਰਨਗੀਆਂ, ਮਸੀਹ ਦਾ ਨਾਮ ਉੱਚਾ ਹੋਵੇਗਾ, ਮਸੀਹ ਦਾ ਨਾਮ ਵਧੇ ਫੁੱਲੇਗਾ। ਪਤਾ ਕਿੰਨੇ ਲੋਕਾਂ ਨੇ, ਸੰਸਾਰਿਕ ਲੋਕਾਂ ਨੇ ਕਿਸ ਤਰ੍ਹਾਂ ਗੱਲਾਂ ਕੀਤੀਆਂ ਕਰੋਨਾ ਦੇ ਦਿਨਾਂ 'ਚ? ਉਹ ਪਾਸਟਰ ਕਿੱਥੇ ਲੁੱਕ ਗਏ ਨੇ ਜਿਹੜੇ ਚਮਤਕਾਰਾਂ ਦੀ ਗੱਲਾਂ ਕਰਦੇ ਸੀ? ਸੁਣਿਆ ਤੁਸੀਂ ਲੋਕਾਂ ਨੇ ਕਿਸ ਤਰ੍ਹਾਂ ਗੱਲਾਂ ਕੀਤੀਆਂ? ਕਿੱਥੇ ਲੁੱਕ ਗਏ ਉਹ ਪਾਸਟਰ? ਮੈਂ ਚਮਤਕਾਰਾਂ ਦੀ ਗੱਲਾਂ ਨਹੀਂ ਕਰਦਾ।
ਮੈਂ ਕਹਿੰਨਾ ਤੁਸੀਂ ਮਸੀਹ ਦੀ ਮਹਿਮਾ ਤੇ ਕਰੋ, ਚਮਤਕਾਰ ਤੁਸੀਂ ਖੁਦ ਬਣ ਜਾਓਗੇ। ਹਾਲੇਲੂਇਆ। ਉਹਦੀ ਮਹਿਮਾ ਕਰਨੀ ਸ਼ੁਰੂ ਕਰੋ। ਮੈਂ ਨਹੀਂ ਇਹੋ ਜਿਹੇ ਦਾਅਵੇ ਕਰਦਾ। ਮੇਰਾ ਪ੍ਰਭੂ ਇਹ ਕੰਮ ਨਹੀਂ ਕਰਨ ਆਇਆ। ਮੇਰਾ ਪ੍ਰਭੂ ਵਚਨ ਦੀ ਖਰੀ ਸਿੱਖਿਆ ਦੇ ਕੇ, ਵਚਨ ਦੀ ਖਰੀ ਆਤਮਿਕ ਰੋਟੀ ਦੇ ਕੇ ਤੁਹਾਡੀ ਜ਼ਿੰਦਗੀ ਬਚਾਉਣ ਆਇਆ।
ਚਮਤਕਾਰ ਤੇ ਹਰ ਦਿਨ ਹੁੰਦਾ ਬੰਦੇ ਦੀ ਜ਼ਿੰਦਗੀ 'ਚ, ਹਰ ਦਿਨ ਹੁੰਦਾ। ਆਹ ਜਿਹੜੇ ਚਮਤਕਾਰ ਵਾਲੇ ਜਿਹੜੀਆਂ ਚਿਕਨੀ ਚੋਪੜੀਆਂ ਰੋਟੀਆਂ ਦਿੱਤੀ ਜਾ ਰਹੀਆਂ ਨੇ ਨਾ, ਗੋਲੀਆਂ ਜਿਹੜੀ ਦਿੱਤੀਆਂ ਜਾ ਰਹੀਆਂ, ਬਚੋ।
ਆ ਬਰਗਰ ਪੀਜੇ ਖਾਣ ਵਾਲੇ ਧੌਣ ਪਰਨੇ ਡਿੱਗ ਵੀ ਤਾਂ ਪੈਂਦੇ ਆ। ਕੋਈ ਸਕੂਟਰੀਆਂ ਤੋਂ ਡਿੱਗੇ ਆ ਜਾਂ ਸਾਨ ਜਾਨ ਪ੍ਰਾਣ ਹੈ ਨਹੀਂ ਉਹਨਾਂ 'ਚ, ਰੱਬ ਤੋਂ ਚੋਰੀ ਸਾਹ ਲੈਂਦੇ ਆ, ਉਹ ਡਿੱਗਦੇ ਫਿਰਦੇ ਆ। ਹੈਂ, ਚਲੋ ਮੇਰੇ ਤੇ ਤਾਂ ਮਸੀਹ ਦੀ ਕਿਰਪਾ ਸੀ, ਚਲੋ ਖੁਰਾਕ ਵੀ ਖਾਂਦੇ ਰਹੇ ਆ ਚੰਗੀ ਆਪਾਂ, ਪਰ ਮਸੀਹ ਦੀ ਕਿਰਪਾ ਨਾਲ ਮੈਂ ਬਚਾਇਆ ਗਿਆ। ਪਰ ਤੁਸੀਂ ਕੁਛ ਤੇ ਖਾਓ, ਸੰਸਾਰਿਕ ਨਹੀਂ ਖਾਂਦੇ ਤੇ ਆਤਮਿਕ ਤੇ ਖਾਓ।
ਤਗੜੇ ਹੋ ਜਾਓ ਦੋਵੇਂ ਰੀਤੀ 'ਚ, ਦੋਨਾਂ ਰੀਤੀ 'ਚ ਤਗੜੇ ਹੋ।
ਹਾਲੇਲੂਇਆ। ਉਹ ਚਾਈਨੀਜ਼ ਨੂਡਲ, ਜੈਕੀ ਚੈਨ ਲਿਆਉਣਾ ਨੂਡਲ ਤੇਰੇ ਲਈ ਬਣਾ ਕੇ ਖਲੋਇਆ। ਪਰਮੇਸ਼ਵਰ ਦੀ ਵੱਡੀ ਬਰਕਤ ਤੁਹਾਨੂੰ ਜੁੰਬਸ਼ ਕਰੇ। ਸਮੇਂ ਨਹੀਂ ਆ, ਇਹ ਬੜਾ ਗਹਿਰਾ ਵਚਨ ਆ। ਇਹ ਤੇ ਜੇ ਸਟਾਰਟ ਵੀ ਨਹੀਂ ਕੀਤਾ ਸਮਝ ਲਓ, ਮੈਂ ਵੈਸੇ ਨਾਰਮਲ ਦੋ ਗੱਲਾਂ ਕਰਨ ਨੂੰ ਜੀ ਕੀਤਾ। ਮੈਨੂੰ ਸਾਰਾ ਹਫ਼ਤਾ ਚੈਨ ਹੀ ਨਹੀਂ ਆਉਣਾ ਜੇ ਮੈਂ ਪ੍ਰਚਾਰ ਨਾ ਕਰਾਂ ਤੇ ਥੋੜ੍ਹਾ ਜਿਹਾ ਨਾ ਬੋਲਾਂ ਤੇ। ਫਿਰ ਵੀ ਮੈਂ ਬੋਲ ਗਿਆ। ਚਰਚ ਬੜੀ ਲੇਟ ਲੱਗਾ ਵਾ, ਸੰਗਤ ਬੜੀ ਲੇਟ ਆਈ ਆ। ਚਲੋ ਵਿਹਲੇ ਵੀ ਕੀ ਕਰਨਾ ਘਰ। ਤੁਸੀਂ ਪਰਮੇਸ਼ਰ ਦਾ ਵਚਨ ਕੁਛ ਤੇ ਸਿੱਖ ਲਿਆ। ਜਸ ਬੇਟੀ ਨੇ ਸੁਣਾਇਆ ਤੁਹਾਨੂੰ ਪਰਮੇਸ਼ਰ ਦਾ ਵਚਨ ਕਿ ਆਪਣੇ ਦਿਲ ਨੂੰ ਤੋੜੋ, ਆਪਣੇ ਦਿਲ ਨੂੰ ਤੋੜੋ, ਨਮਰ ਹੋਵੋ। ਪਰਮੇਸ਼ਰ ਟੁੱਟੇ ਹੋਏ ਦਿਲ ਨੂੰ ਕਦੇ ਤੁੱਛ ਨਹੀਂ ਜਾਣਦਾ। ਦੀਨ ਬਣੋ, ਛੋਟੇ ਬਣੋ, ਆਪਣੇ ਦਿਲ ਨੂੰ ਬਦਲੋ, ਚੇਂਜ ਕਰੋ। ਪਰਮੇਸ਼ਰ ਦੀ ਜਿਹੜੀ ਆਵਾਜ਼ ਆ, ਉਹ ਪਰਮੇਸ਼ਰ ਦੇ ਜਿਹੜੇ ਜਨ ਬੋਲਦੇ ਆ, ਉਹ ਪਰਮੇਸ਼ਰ ਦੀ ਆਵਾਜ਼ ਆ ਪ੍ਰਭੂ ਦੇ ਦਾਸਾਂ ਦੀ। ਬੜਾ ਵਧੀਆ ਗੱਲਬਾਤ ਪਰਮੇਸ਼ਰ ਦੀ ਬੱਚੀ ਕਰ ਰਹੀ ਸੀ। ਪ੍ਰਭੂ ਦੇ ਦਾਸ ਨੇ ਕਿੱਡਾ ਵਧੀਆ ਤੁਹਾਨੂੰ ਵਚਨ ਸਿਖਾਇਆ, ਕਿੰਨੀਆਂ ਗਹਿਰੀਆਂ ਗੱਲਾਂ 'ਚ ਲੈ ਗਏ ਉਸ ਝਾੜੀ ਦੇ ਬਾਰੇ, ਕਿੰਨਾ ਵਧੀਆ ਉਹਨਾਂ ਨੇ ਤੁਹਾਨੂੰ ਟੀਚ ਕੀਤਾ। ਸੋ ਜਦੋਂ ਤੁਸੀਂ ਪਰਮੇਸ਼ਰ ਦੇ ਵਚਨਾਂ ਨੂੰ, ਸਹੀ ਵਚਨਾਂ ਨੂੰ ਖਾਂਦੇ ਹੋ ਨਾ, ਤੁਸੀਂ ਵਧੋਗੇ, ਤੁਸੀਂ ਵਧੋਗੇ। ਲੰਗਰ ਲੁੰਗਰ ਨਹੀਂ। ਹੁਣ ਤੁਸੀਂ ਦੇਖ ਹੀ ਲੈਣਾ ਆਪੇ ਹੀ, ਜਿਹੜੇ 24 25 ਤਰੀਕ ਨੂੰ ਵੇਖ ਹੀ ਲਿਆ ਤੁਸੀਂ ਰਸ਼ ਇੰਨਾ ਕਿਉਂ ਹੀ ਭਲਾ, ਉਹ ਲੰਗਰ ਵਾਲਾ ਹੀ ਕੰਮ, ਉਹ ਲੰਗਰ ਹੀ ਆ ਸਾਰਾ। ਉਹ ਨੇ ਬਰਗਰ ਭਟੂਰੇ ਕੁਲਚੇ, ਆਹ ਨੇ ਮਸੀਹ ਦੀਆਂ ਪਤਲੀ ਪਤਲੀਆਂ ਰੋਟੀਆਂ। ਹਾਲੇਲੂਇਆ।
ਜਿਹੜੇ ਕਹਿੰਦੇ ਨਹੀਂ 24 ਨੂੰ ਆਏ, 25 ਨੂੰ ਆਏ, ਇਤਵਾਰ ਤੇ ਅਸੀਂ ਵਚਨ ਜਾ ਕੇ ਸਿੱਖਣਾ ਹੀ ਆ, ਭਾਵੇਂ ਧੁੰਦ ਆ ਤੇ ਭਾਵੇਂ ਠੰਡ ਆ। ਉਹ ਨੇ ਪੂੜੀਆਂ ਭਟੂਰੇ ਬਸ ਖਾਏ ਤੇ ਉੱਡ ਗਏ ਠੁੱਸ।
ਉਹ ਨਹੀਂ ਕੁਛ ਵੀ ਹੈਗੇ,
ਉਹ ਲੱਭਣੇ ਨਹੀਂ ਮੁੜ ਕੇ ਤੁਹਾਨੂੰ। ਉਹ ਲੰਗਰਾਂ ਵਾਲੇ ਹੀ ਮੈਨੂੰ ਪਤਾ, ਲੰਗਰ ਤੇ ਸਭ ਤੋਂ ਜ਼ਿਆਦਾ ਭੀੜ ਤੇ ਚਰਚ ਤੇ
ਥੋੜੇ। ਮੈਂ ਆਖਿਆ ਉੱਤੇ ਇੰਨਾ ਰਸ਼ ਹੋ ਗਿਆ, ਥੱਲੇ ਬੜੀ ਰੌਣਕ ਹੋਈ ਨਹੀਂ, ਥੱਲੇ ਵੇਖਿਆ ਤਾਂ ਰੌਣਕ ਹੀ ਹੈ ਨਹੀਂ। ਉਹ ਮੈਨੂੰ ਪਤਾ ਲੱਗ ਗਿਆ ਕਿ ਉਹ ਭਟੂਰੇ ਭਠਾਰੇ ਨੇ, ਬਸ ਪੂੜੀਆਂ ਹੀ ਨੇ, ਉਹ ਜਲੇਬੀਆਂ ਜਲੂਬੀਆਂ ਨੇ। ਪਰਮੇਸ਼ਰ ਦੀ ਮਹਿਮਾ ਕਰਨ ਵਾਲੇ ਰੱਬ ਦੇ ਬੱਚਿਓ, ਖਾਣ ਪੀਣ ਵੱਲ ਧਿਆਨ ਨਾ ਦਿਓ, ਨਾਸ਼ਵਾਨ ਭੋਜਨ ਵੱਲ ਨਹੀਂ, ਉਹ ਮਿਲਦਾ ਜਾਣਾ ਯਾਰ, ਉਹ ਨਾਰਮਲ ਗੱਲਾਂ ਵਾ। ਪਰਮੇਸ਼ਰ ਦੇ ਵਚਨ ਦਾ ਕੰਮ ਹੋ ਰਿਹਾ। ਪਰਮੇਸ਼ਰ ਦੇ ਵਚਨ ਨੂੰ ਘੱਟੋ ਘੱਟ ਅਦਨ ਚਰਚ ਦੇ ਵਿੱਚੋਂ 30-40 ਪੇਟੀਆਂ ਵਚਨ ਵੰਡਿਆ ਗਿਆ ਨਾ, ਇਹ ਵੀ ਵਚਨ ਵੰਡੋ। 30-40 ਪੇਟੀਆਂ ਵਚਨ ਵੰਡਿਆ। ਇੱਕ ਪੇਟੀ 'ਚ ਕਿੰਨੀਆਂ ਬਾਈਬਲਾਂ ਸੀ?
ਤੇ 40 ਦੇ ਹਿਸਾਬ ਨਾਲ ਕਿੰਨਾ ਬਣ ਗਿਆ? ਕਿੰਨੀਆਂ ਬਣਤੀਆਂ? ਵੇਖੋ, ਹੁਣ ਹਿਸਾਬ ਕਰਨੇ ਔਖੇ ਹੋ ਜਾਣੇ। ਇੱਕ 'ਚ 100 ਆ ਤੇ 2-3 ਦਿਨਾਂ ਦੇ ਵਿੱਚ ਕਿੰਨਾ ਰੱਬ ਦਾ ਵਚਨ ਤੁਸੀਂ ਵੰਡਿਆ, ਲੋਕੀ ਘਰ ਜਾ ਕੇ ਪੜ੍ਹਨਗੇ। ਇਹ ਵੀ ਕਿੰਨਾ ਵਚਨ ਤੁਸੀਂ ਸਿੱਖਿਆ। ਪਰਮੇਸ਼ਰ ਤੁਹਾਨੂੰ ਬਰਕਤ ਦੇਗਾ। ਬਸ ਇਹਨੇ ਹੀ ਤੁਹਾਨੂੰ ਬਰਕਤ ਦੇਣੀ ਜੇ, ਇਹਨੇ ਹੀ ਵਧਾਉਣਾ ਜੇ। ਇਹੋ ਹੀ ਚਮਤਕਾਰ ਜੇ, ਇਹੋ ਹੀ ਤੁਹਾਡੀ ਜੀਵਨ 'ਚ ਸਭ ਕੁਝ ਦੇਗਾ। ਇਹੋ ਹੀ ਆ ਸ਼ਬਦ ਦੇ ਧਾਰੀ। ਆਮੀਨ। Hallelujah, hallelujah.